ਆਪਾਂ ਕੋਤਨ ਹਸਾਬ ਤੋਂ ਕਰਨ ਲਈ ਜਿਹੜੇ ਸਾਰੇ ਖੜੇ ਨੇ ਆਪਣੇ ਨਾਮ ਮੇਰਾ ਨਾਮ ਹਰਮਨप्रीत ਹੈ ਲੈ ਗਏ ਜੀ ਮਾਮਾ ਹਾਂ ਸਰ ਕੱਲ ਕਰ ਪੁੱਤਰ ਚੰਡੀ ਜੀ ਤੂੰ ਕਰ ਲੈ ਨਹੀਂ ਕਰ ਕੋਈ ਨਾ ਕਰ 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 ਕੀ ਨਾਮ ਹੈ ਤੁਹਾਡਾ ਹਰਮਨਪ੍ਰੀਤ ਕੀ ਨਾਮ ਦੀ ਕੁੜੀ ਹੈ ਜਿਹੜੀ ਤੁਹਾਡੀ ਜਿਹੜਾ ਨਾਮ ਅਰੁਣਦੀਪ ਸਿੰਘ ਹੈ ਜੀ ਖੰਨੇ ਤੋਂ ਤੇ ਮੇਰੀ ਭੈਣ ਲੱਗਦੀ ਸੀਗੀ ਜਿਹਨਾਂ ਦੀ ਡੈਥ ਹੋਈ ਆ ਕੀ ਨਾਮ ਸੀ ਤੇ ਅਮਨਦੀਪ ਅਮਨਦੀਪ ਦੀਪ ਸੀਗਾ ਨਾਮ ਈ ਉਹਦਾ ਤੇ ਮੈਨੂੰ ਭੈਣ ਦੀ ਕਾਲ ਗਈ ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ ਤੇ ਥੋੜੀ ਜੀ ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ ਠੀਕ ਹੈ ਜੀ ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਾ ਜੀ ਕਹਿੰਦੇ ਇੱਕ ਮਿੰਟ ਖੜ੍ਹਜੋ ਬਸ ਬਾਹਰ ਕੋਈ ਨਾ ਮਲਾਉਨੇ ਆ ਤੇ ਫੇਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਤੇ ਸਾਨੂੰ ਕਹਿੰਦੇ ਵੀ ਥੋੜੀ ਥੋੜੀ ਉਹ ਸੱਟ ਲੱਗੀ ਹੋਈ ਆ ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹੇ ਟ੍ਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ ਇਹਨਾਂ ਦਾ ਰਿਸਰਚ ਕੇਂਦਰ ਆ ਉਹ ਠੀਕ ਆ ਜੀ ਕੋਈ ਬੜਾ ਹਸਪੀਟਲ ਨਹੀਂ ਗਾ ਅੰਦਰ ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ ਦੇਖੋ ਨਲਾਇਕੀ ਕਿੰਡੀ ਵੱਡੀ ਆ ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਸਾ ਹੋ ਚੁੱਕਿਆ ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਰਸਟ ایڈ ਦਿੰਦੇ ਫਰਸਟ ایڈ ਨੂੰ 3 ਘੰਟੇ ਥੋੜੋ ਲੱਗਦੇ ਹੁੰਦੇ ਨੇ ਫਟਾਫਟ ਤੁਸੀਂ ਅੱਗੇ ਰੈਫਰ ਕਰੋ ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ ਜਿ ਕਿਸੇ ਚ ਠੀਕ ਹੈ ਜੀ ਫਿਰ ਐਂਡ ਤੇ ਜੀ 3 ਘੰਟੇ ਬਾਅਦ ਕਹਿੰਦੇ ਜੀ ਪੀਜੀਆ ਜੀ ਰੈਫਰ ਕਰਦਾ ਤੁਹਾਨੂੰ ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚਲ ਆਪਣਾ ਬੰਦਾ ਬਿਠਾ ਦਈਏ ਇੱਕ ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ ਘਰ ਦਾ ਮੈਂਬਰ ਜੀ ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿਮਟ ਦੇ ਵਿੱਚ ਸੀਗੇ ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੀ ਗੱਡੀ ਲਾ ਕੇ ਰੱਖੀ ਉਹਨੀ ਦੇਰ ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ ਠੀਕ ਹੈ ਜੀ ਸਾਨੂੰ ਕਹਿੰਦੇ ਰਹੇ ਜੀ ਠੀਕ ਆ ਠੀਕ ਆ ਜਦ ਅਸੀਂ ਯਾਨੀ ਪੀਜੀਆਈ ਪਹੁੰਚ ਗਏ ਗੇਟਾਂ ਦੇ ਉੱਪਰੇ ਮੂਹਰੇ ਆ ਕੇ ਡਾਕਟਰ ਉਹਨਾਂ ਨੇ ਯਾ ਦੇਖਿਆ ਹੋਊਗਾ ਨੇ ਜੀ ਇਹਦਾ ਡੈਥ ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰੇ ਦੱਸਤਾ ਜੀ ਇਹਦਾ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ ਤੇ ਰੁਕਿਆ ਤੁਹਾਨੂੰ ਮਿਲਣ ਤੋਂ ਕਿਸ ਨੇ ਰੋਕਿਆ ਸੀਗਾ ਇਹ ਜਿਹੜੇ ਰਿਮਟ ਦੇ ਅਧਿਕਾਰੀ ਸੀਗੇ ਜੀ ਉੱਥੇ ਅੰਦਰ ਜਿਹੜੇ ਨਾ ਡਾਕਟਰ ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ ਕਹਿਣ ਦਾ ਮਤਲਬ ਅਸੀਂ ਜਦ ਜਾਂਦੇ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮਿਹਨਤ ਦਾ ਦੇ ਦਿਓ ਹਾਲਤ ਦਾ ਦਿਖਾ ਦਿਓ ਕਿਦਾਂ ਦੀ ਆ ਕੀ ਮੰਗ ਕਰ ਰਹੇ ਤੁਸੀਂ ਕੰਮ ਕੀ ਕਰਦੇ ਸੀ ਕੁੜੀ ਤੁਹਾਡੀ ਉੱਥੇ ਉੱਥੇ ਐਜੇ ਲਾਇਬ੍ਰੇਰੀਅਨ ਸੀਗੇ ਕੀ ਮੰਗ ਕਰ ਰਹੇ ਹੋ ਮੰਗ ਕੀ ਕਰਦੇ ਤੁਸੀਂ ਮੰਗ ਤਾਂ ਹੁਣ ਦੇਖੋ ਜੀ ਇਹ ਆ ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ ਜੇ ਦੇਖੋ ਲਾਹ ਪ੍ਰਵਾਹੀ ਕਿੱਡੀ ਆ ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਝ ਵੀ ਬਲਾਕ ਨਹੀਂ ਕੀਤਾ ਹੋਇਆ ਏਰੀਆ ਖੁੱਲਾ ਏਰੀਆ ਛੱਡਿਆ ਹੋਇਆ ਜੀ ਸਾਰੇ ਉੱਥੇ ਐਂ ਫਿਰ ਰਹੇ ਨੇ ਹਾਸਾ ਹੋਇਆ ਕਰ ਗਿਆ ਹਾਸਾ ਜੀ ਜੇਬੀਸੀ ਮਸ਼ੀਨ ਨੇ ਉੱਪਰ ਟੈਲਾਂ ਉਹ ਉੱਪਰ ਫੈਲਾਂ ਜੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ ਉਹ ਜਦ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿੱਦਾਂ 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 ਹਾਸਾ ਹੋਇਆ ਜੀ ਲੋਕ ਸਾਨੂੰ ਕਹਿੰਦੇ ਜੀ ਇੱਥੇ ਕ੍ਰੇਨ ਨੇ ਟੈਲਾਂ ਚੱਕੀਆਂ ਹੋਈਆਂ ਸੀ ਉੱਪਰ ਕੁੜੀ ਥੋੜੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟੈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ ਕੁੜੀ ਟੈਲਾਂ ਦੇ ਥੱਲੇ ਆ ਚੁੱਕੀ ਸੀਗੀ ਕਿੰਨੇ ਸਾਲ ਨੂੰ ਮਸੀ ਕੁੜੀ 32 ਪਿੱਛੇ ਕਿੰਨੇ ਸਾਲੋਂ ਕੰਮ ਕਰਦੀ ਹੁੰਦੀ ਇੱਕ ਡੇਢ ਸਾਲ ਹੋ ਗਿਆ ਤਕਰੀਬਨ ਜੀ ਪਿੱਛੇ ਕੋਣ ਕੋਣਾ ਕੁੜੀ ਦੇ ਪਿੱਛੇ ਜੀ ਬਾ ਦੋ ਪੈਣਾ ਸੀਗੇ ਇੱਕ ਮਦਰ ਵਿਧਵਾ ਫਾਦਰ ਸ਼ਹੀਦ ਹੋਗੇ ਸੀਗੇ ਫੌਜ ਦੇ ਵਿੱਚ ਸੀਗੇ ਜੀ ਬਸ ਇਹੀ ਮੰਗਾ ਸਾਡੀ ਤਾਂ ਹੁਣ ਜੀ ਜੀ ਇਹਨਾਂ ਨੂੰ ਸਾਬ ਮਿਲਣਾ ਚਾਹੀਦਾ ਸਵੇਰ ਦੇ 9:30 ਵਜੇ ਤੇ ਆਏ ਹੋਇਆ ਦੇਖ ਲਓ ਜੀ ਹੁਣ ਆ ਕੇ ਸੁਣਵਾਈ ਹੋਈ ਆ ਸਾਡੀ ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ ਕੀ ਕੀ ਕਰਦੇ ਆ ਕੀ ਨਹੀਂ ਸਾਨੂੰ ਹਾਲ ਤੱਕ ਕੁਝ ਨਹੀਂ ਪਤਾ ਲੱਗਿਆ ਮੈਂ ਕਿਹਾ ਕੁਝ ਮਾਮਲਾ ਨਹੀਂ ਜੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਅਸੀਂ ਤਾਂ ਆਪਣੇ ਬਿਆਨ ਦਿੱਤੇ ਨੇ ਜੋ ਸਚਾਈ ਆ ਜੀ ਉਹੀ ਬਿਆਨ ਦਿੱਤੇ ਨੇ ਠੀਕ ਆ ਜੀ ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ ਕਿ ਹਰਜਿੰਦਰ ਸਿੰਘਾ ਪ੍ਰਧਾਨ ਸੰਨਤੀ ਮਧੁਰਾਂ ਜੱਤੇ ਬੰਦੀਆ ਮੋਲਰੇਨ ਸੀਟ ਵਰਕਰ ਜਣਾ ਪਰਿਵਾਰਕ ਤੌਰ ਤੇ ਵੀ ਸਾਡਾ 40 ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸਬੰਧ ਆ ਅਸੀਂ ਆਉਂਦੇ ਜਾਨੇ ਆ ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗਗਿੰਦਗੜ੍ਹ ਦੀ ਇਹਦੇ ਵਿੱਚ ਸਾਡੀ ਕੁੜੀ ਅਮਨ ਦੀਪ ਇੱਕ ਲਾਇਬ੍ਰੇਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ ਇਸ ਡਿਊਟੀ ਦੌਰਾਨ ਆ ਉਹ ਬਿਲਡਿੰਗ ਤੇ ਬਿਲਡਿੰਗ ਕੋ ਸਾਰੀ ਦਾ ਕੰਮ ਚੱਲਦਾ ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਆ ਉਹ ਤਾਂ ਰਿਮਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲਾਕ 'ਚ ਨਹੀਂ ਸੀ ਕੀਤੀ ਹੋਈ ਆਮ ਜਨਤਾ ਆਉਂਦੀ ਜਾਂਦੀ ਰਾਹ ਖੁੱਲਿਆ ਸਟਾਫ ਵੀ ਸਟੂਡੈਂਟ ਵੀ ਸਵੇ ਆਉਂਦੇ ਜਾਂਦੇ ਨੇ ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ ਐਚ.ਓ.ਡੀ ਦੇ ਦਫ਼ਤਰ 'ਚ ਗਈ ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ ਐਚ.ਓ.ਡੀ ਦਫ਼ਤਰ ਬਣਿਆ ਹੋਇਆ ਆਪਣੇ ਜ਼ਰੂਰੀ ਕੰਮਾਂ 'ਚ ਕਰਕੇ ਵਾਪਸ ਆ ਰਹੀ ਸੀ ਉਸ ਰਸਤੇ 'ਚ ਉਸ ਮੌਕੇ ਉੱਪਰੋਂ ਉਹ ਪਲੇਟਾਂ ਡਿੱਗਣ ਨਾਲ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਰਹੀ ਜਿਵੇਂ ਪਰਿਵਾਰ ਨੇ ਦੱਸਿਆ ਤੇ ਨਾਲ ਉਹਦੀ ਦੋ ਲੱਤਾਂ ਟੁੱਟ ਗਈਆਂ ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ ਦੋ ਤਿੰਨ ਘੰਟੇ ਇਥੇ ਮੈਨੇਜਮੈਂਟ ਨੇ ਆਦੇ ਹਸਪਤਾਲ 'ਚ ਰੱਖੀ ਆ ਜਦ ਕਿ ਜ਼ਰੂਰੀ ਮੰਨਦਾ ਸੀ ਇਹਨੂੰ ਪੀਜੀਐ ਵਰਗੇ ਹਸਪਤਾਲ ਭੇਜਿਆ ਜਾਂਦਾ ਇਹਦੇ ਕਰਕੇ ਇਹ ਕਸੂਰਵਾਰ ਆ ਦੂਜੀ ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾਲ ਨਹੀਂ ਜਾਣ ਦਿੱਤਾ ਇਹ ਅਸੀਂ ਆਪਣੇ ਸਾਧਨ ਤੇ ਅੜ ਗਏ ਇਹ ਸਵਾਲ ਖੜੇ ਕਰਦੀ ਆ ਅਸੀਂ ਇਹ ਗੱਲ ਦੇਖਦੇ ਆ ਅੱਜ ਥਾਣੇ ਚੋਂ ਆਏ ਸੀ ਵੀ ਘਟੋ ਘਟੇ ਦੀ ਕਾਰਵਾਈ ਕਰੋ ਅੱਜ ਅਸੀਂ ਸਵੇਰ ਤੋਂ ਸਾਰੇ ਪੀੜ ਪਰਿਵਾਰ ਨੇ ਤੇ ਉਹ ਸਕੂਲ ਰਸੂੜੇ ਵਿੱਚ ਉਸ ਮੁੱਚਾ ਸਟਾਫ ਜਿੱਥੇ ਇਹਨਾਂ ਦੀ ਮਦਰ ਐਜੇ ਸਵੀਪਰ ਦੇ ਤੌਰ ਤੇ ਤੇ ਫੋਰਥ ਕਿ ਮਜ਼ਦੂਰ ਕਰਮਚਾਰੀ ਹਮਦਰਦੀ ਚਾਹ ਤੇ ਆਏ ਆ ਮੈਂ ਸੰਨ ਦੀ ਮਜ਼ਦੂਰਾਂ ਦੇ ਆਗੂ ਤੌਰ ਤੇ ਪਰਿਵਾਰਕ ਤੌਰ ਤੇ ਮੈਂ ਉਥੋਂ ਲੁਧਿਆਣੇ ਤੋਂ ਆਏ ਆ ਇਸ ਗੱਲ ਤੇ ਆ ਗਏ ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਦਿੱਖੇ ਪਰ ਉਸ ਪ੍ਰਸ਼ਾਸਨ ਇਸ ਗੱਲ 'ਤੇ ਦਬਾਅ ਪਾਉਂਦਾ ਸੀ ਕਿ ਕਰੇਨ ਵਾਲੇ ਦਾ ਨਾਮ ਲਿਖ ਦੋ ਇਹਦਾ ਪਰਚਾ ਦਰਜ ਕਰ ਦਿੰਦੇ ਆ ਅਸੀਂ ਇਹ ਕਹਿੰਦੇ ਵੀ ਇੱਕ ਮਜ਼ਦੂਰ ਮਾਰ ਹੋ ਗਈ ਦੂਜੀ ਕਿਸੇ ਮਜ਼ਦੂਰ ਤੇ ਮਾਰ ਨਾ ਹੋਵੇ ਮੁੱਖ ਤੌਰ ਤੇ ਇਹਦੇ ਪ੍ਰਬੰਧਕ ਜ਼ਿੰਮੇਵਾਰ ਨੇ ਦੂਜੇ ਨੰਬਰ ਤੇ ਜਿਹੜੀ ਉਸਾਰੀ ਦੇ ਸਮੇਂ ਤੋਂ ਜੋ ਘਾਟ ਕਮਜ਼ੋਰੀ ত্রুটি ਰਹੀ ਆ ਉਹ ਤੁਸੀਂ ਜਾਂਚ ਕਰੋ ਜ਼ਿੰਮੇਵਾਰ ਹੋਣਗੇ ਇਹ ਇਹ ਅਸੀਂ ਮੰਗ ਕਰਦੇ ਆ ਪਰ ਸਾਡੇ ਬਿਆਨਾਂ ਨੂੰ ਇੱਕ ਨਹੀਂ ਸੀ ਦਰਜ ਕਰਦੇ ਤਾਂ ਸਾਡਾ ਇਹਨਾਂ ਸਮਾਂ ਲੱਗਿਆ ਸਾਡੀ ਜਦੋਂ ਜਾਇਦ ਵੀ ਹੋਈ ਬੈਸਾ ਵੀ ਹੋਈਆਂ ਟਕਰਾਅ ਵੀ ਹੋਇਆ ਕਿਉਂ ਨਹੀਂ ਕਰਦੇ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਸੀ ਵੀ ਮੈਨੇਜਮੈਂਟ ਬੈਠੀ ਸੀ ਕਹਿੰਦੇ ਦੇ ਲੈ ਕੇ ਕਰਕੇ ਨਿਮੇੜ ਲੋ ਚਾਰ ਪੈਸੇ ਤੁਹਾਨੂੰ ਮਿਲ ਜਾਣਗੇ ਸਾਨੂੰ ਪਤਾ ਵੀ ਇੱਕੇ ਦਾ ਚਾਰ ਪੈਸੇ ਮਿਲ ਜਾਣਗੇ ਇਥੋਂ ਦੇ ਜਿਹੜੇ ਮੈਨੇਜਮੈਂਟ ਆ ਪ੍ਰਬੰਧਕ ਨੇ ਇਥੋਂ ਦੇ ਐਸਐਚਓ ਥਾਣੇਦਾਰ ਨੇ ਇਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ ਇਹ ਸਰਕੇ ਜਿਹੜੀ ਪੂਰੀ ਜ਼ਿੰਮੇਵਾਰੀ ਆ ਇਹ ਨਾਲੇ ਬਣਦਾ ਸੀਗਾ ਵੀ ਇਹ ਪਰਿਵਾਰ ਦਾ ਬਿਨਾਂ ਕਿਸੇ ਛਿਜ ਕੇ ਜਿਵੇਂ ਬਿਆਨ ਦਿੰਦੇ ਹੁਣ ਉਹ ਹੁਣ ਬਿਆਨ ਇਨੀ ਬਾਤ ਉਹ ਬਿਆਨ ਦਰਜ ਹੋਏ ਨੇ ਹੁਣ ਉਹ ਕਹਿੰਦੇ ਨੇ ਵੀ ਠੀਕ ਆ ਸੀ ਲਈ ਕਾਰਵਾਈ ਕਰਾਂਗੇ ਪਰ ਨਾਲ ਕਹਿੰਦੇ ਵੀ ਅਨਨੋਨ ਆ ਕਿਸੇ ਦਾ ਨਾਮ ਨਹੀਂ ਤੁਸੀਂ ਦਰਜ ਕਰਾਇਆ ਅਸੀਂ ਕਹਿੰਦੇ ਵੀ ਅਸੀਂ ਕਿੱਥੇ ਜਾਣਦੇ ਹਾਂ ਕਿ ਕੌਣ ਜ਼ਿੰਮੇਵਾਰ ਆ ਇਹ ਥੋੜੀ ਜਿਮ ਜਾਂਜ ਪੜਤਾਲ ਦੱਸੂਗੀ ਕੌਣ ਜਮਾਉ ਤੇ ਕਾਰ ਵੇਖਾ ਨਾਨ ਨੋਨ ਕਿਉਂ ਆ ਕਮਨਜੀਤ ਸਿੰਘ ਨੇ ਕਾਂਸਲਰ ਆਮਾ ਵੀ ਪਾਰਟੀ ਕਰਨਾ ਬੜੀ ਮੰਦਪਾਗੀ ਘਟਨਾ ਜਿਹੜੀ ਕੱਲ ਵਾਪਰੀ ਆ ਅਮਨਦੀਪ ਕੌਰ ਮੇਰੀ ਬੂਆ ਦੀ ਬੇਟੀ ਆ ਰਿਮਟ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇਹ ਐਂ ਨਹੀਂ ਲਾਇਬ੍ਰੇਰੀ ਸੀ ਔਰ ਮੈਂ ਤਾਂ ਰਿਮਟ ਯੂਨੀਵਰਸਿਟੀ ਨਹੀਂ ਹੈ ਇਹ ਖੁੰਨੀ ਯੂਨੀਵਰਸਿਟੀ ਆ ਜਿੱਥੇ ਦਾ ਪ੍ਰਬੰਧ ਇੰਨਾ ਮੜਾ ਆ ਹਾਈਡਰਾ ਇਹ ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਦੇਖਿਆ ਨਹੀਂ ਹੈ ਉੱਥੇ ਲੱਗੇ ਹੋਏ ਨੇ ਕੰਮ ਕਰਨਾ ਜਦ ਕਿ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ ਸਾਰੀ ਮਾਲਕ ਦੀ ਜ਼ਿੰਮੇਵਾਰੀ ਆ ਵੀ ਇਹਨੂੰ ਜਦੋਂ ਪ੍ਰਹੈਪਟਡ ਏਰੀਆ ਉੱਥੇ ਜਾਣ ਦੀ ਆਗਿਆ ਕਿਸੇ ਨੂੰ ਕਿਉਂ ਆ ਕੋਈ ਵਾਰਨਿੰਗ ਨਹੀਂ ਲੱਗੀ ਹੋਈ ਕੋਈ ਕੁਝ ਨਹੀਂ ਹੈ ਮੰਨਣ ਨੂੰ ਤਿਆਰ ਨਹੀਂ ਆਪਣੀ ਗਲਤੀ ਮਤਕ ਮੰਨਣ ਨੂੰ ਤਿਆਰ ਨਹੀਂ ਹੈ ਸਟਾਫ ਹੈ ਤੇ ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੋਰਾ ਵੀ ਨਾ ਰਾਤ ਦਿਓ ਕਿਤੇ ਪੁੱਛਿਆ ਕਿਸੇ ਨੂੰ ਨਾ ਹੁਣ ਕੋਈ ਇੱਥੇ ਇਹ ਗੱਲਾਂ ਯੂਨੀਵਰਸਿਟੀ ਜਿਹੜੀ ਹੈ ਮਾਲਕ ਜਿਹੜੇ ਨੇ ਇਹ ਜ਼ਿਆਦਾਤਰ ਆਪਣੇ ਆਪ ਨੂੰ ਜਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਸਾਡੇ ਅਸੀਂ ਬਹੁਤ ਅਮੀਰ ਆ ਸਾਡੇ ਤੇ ਕਾਰਵਾਈ ਨਹੀਂ ਹੋਣੀ ਤੇ ਇਹ ਬਹੁਤ بڑے ਭਲੇਖੇ ਨੇ ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਪਰਿਵਾਰ ਦੇ ਰਿਸ਼ਤੇਦਾਰ ਸਾਡੇ ਅੱਜ ਜਥੇਬੰਦੀਆਂ ਨਾਲ ਖੜੀਆਂ ਨੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਹੋਵੇ ਜਿਹੜਾ ਇਹ ਹਾਈਡਰਾ ਖੜਾ ਇਹਦੇ ਹਾਈਡਰਾ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਦਾ ਕੋਈ ਨਾ ਠੇਕੇ ਦਾ ਲਸੰਸ ਕੋਈ ਗੱਲ ਕੀਤੀ ਹੈ ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਬੜੇ ਨੇਤਾ ਹੋ ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਾ ਰਹੇ ਹੋ ਸਰਕਾਰ ਅਸੀਂ ਸਾਡੇ ਦਬਾਅ ਪਾਉਣ ਵਾਲੇ ਆ ਕਾਰਵਾਈ ਹੋਈ ਹੈ ਮੈਂ ਸਵੇਰੇ ਚੰਡੀਗੜ੍ਹ ਸੀ ਮੈਂ ਲੇਟ ਹੋ ਗਿਆ ਥੋੜਾ ਨਹੀਂ ਸਰਕਾਰ ਦੇ ਦੁਆਰਾ ਵੀ ਕੋਈ ਕਾਰਵਾਈ ਕਰਾਉਂਗੇ ਸਰਕਾਰ ਬਿਲਕੁਲ ਸਰਕਾਰ ਦੁਆਰਾ ਕਾਰਵਾਈ ਹੋਊਗੀ ਅਸੀਂ ਐਮਐਲਏ ਸਾਹਦੇ ਧਿਆਨ ਲਿਆਉਂਗਾ ਮੇਰਾ ਫੋਨ ਲੱਗਿਆ ਸੀ ਗੱਲ ਹੋਈ ਨਹੀਂ ਜੱਜ ਨਾਲ ਮੈਂ ਹੋਰ ਛੋਟੀ ਜਿਹੀ ਗੱਲ ਕਰਾਂ ਸੁਖਮਨਜੀਤ ਸਿੰਘ ਜੀ ਕੀ ਅਹੁਦਾ ਕੀ ਹੈ ਤੁਹਾਡਾ ਪਾਰਟੀ ਮੈਂ ਕਾਉਂਸਲਰ ਆਈ ਹਾਂ ਮ ਜੀ ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ ਉਹ ਇਥੇ ਰਿੰਟ ਯੂਨੀਵਰਸਿਟੀ ਜੀ ਲਾਇਬ੍ਰੇਰੀਅਨ ਦਾ ਕੰਮ ਕਰਦੀ ਸੀ ਉਹਨਾਂ ਦੀ ਉਥੇ ਦੁਪਹਿਰ ਵੇਲੇ ਉਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਉਥੇ ਕੋਈ ਮਿਸ ਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ ਥੈਟ ਜਿਹੜੇ ਲਾਜ ਨਹੀਂ ਦਿੱਤਾ ਉਹ ਸੀ ਇਹ ਹੁਣ ਪ੍ਰਵਾਦ ਵਾਲੇ ਸਾਡੇ ਕੋਲ ਆਈ ਹੋਈ ਸੀਗੇ ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਜਿਹਦੇ ਤੇ ਵੀ ਜੋ ਵੀ ਐਕਸ਼ਨ ਹੋਊਗਾ ਸੇ ਐਕਸ਼ਨ